ਨਵੀਂ ਦੀ ਗੱਲ ਛੱਡੋ ਜੀ, ਸ਼ਾਇਦ ਪੁਰਾਣਿਆਂ ਨੂੰ ਵੀ ਨਹੀਂ ਇਸ ਗੱਲ ਦਾ ਪਤਾ ਵੀ ਬਾਬਾ ਫਰੀਦ ਜੀ ਦੀ ਜਗ੍ਹਾ ਜਿਹੜੀ ਕਿਲ੍ਹੇ ਦੇ ਅੰਦਰ ਕਿੱਥੇ ਆ, ਕਿਉਂਕਿ ਸਾਡੀ ਸੁਰਤ ਤੋਂ ਪਹਿਲਾਂ ਇਹ ਜਿਹੜਾ ਸਥਾਨ ਆ ਉਹ ਬੰਦ ਹੋ ਗਿਆ ਸੀ। ਤਾਂ ਉਸ ਤੋਂ ਪਹਿਲਾਂ ਵੀ ਜਿਹੜਾ ਕਿਲ੍ਹੇ ਦੇ ਉੱਤੇ ਮਹਾਰਾਜਾ ਸਾਹਿਬ ਦੇ ਪਰਿਵਾਰ ਦਾ ਸੀ ਜਾਂ ਇੱਥੇ ਦਫ਼ਤਰ ਹੁੰਦੇ ਸੀਗੇ, ਪਰ ਉਦੋਂ ਵੀ ਇਹ ਜਿਹੜਾ ਸਥਾਨ ਆ ਉਹ ਬੰਦ ਰਹਿੰਦਾ ਸੀ। ਪਰ ਹੁਣ ਇਹ ਫੈਸਲਾ ਕੀਤਾ ਕਿ ਅਸੀਂ ਆਪਣੇ ਬਾਬਾ ਫਰੀਦ ਜੀ ਨੂੰ ਮੰਨਣ ਵਾਲੇ ਉਹਨਾਂ ਲੋਕਾਂ ਵਾਸਤੇ ਉਹਨਾਂ ਦੇ ਉਸ ਸਥਾਨ ਦਾ ਪ੍ਰਬੰਧ ਕਰੀਏ, ਉਹਨਾਂ ਦੇ ਦੇਖਣ ਵਾਸਤੇ ਪ੍ਰਬੰਧ ਕਰੀਏ। ਔਰ ਗੁਰੂ ਮਹਾਰਾਜ ਨੇ ਇੱਕ ਐਸਾ ਸਬੱਬ ਬਣਾਇਆ ਵੀ ਇੱਕ ਨਗਰ ਕੀਰਤਨ ਜਿਹੜਾ ਫਰੀਦਕੋਟ ਦੇ ਵਿੱਚੋਂ ਤਿੰਨ ਸੌ ਪੰਜਾਹਵੇਂ ਸ਼ਹੀਦੀ ਪੁਰਬ ਨੂੰ ਸਮਰਪਿਤ ਉਹ ਆਉਣ ਵਾਲਾ। ਜੇ ਫਰੀਦਕੋਟ ਦਾ ਇਤਿਹਾਸ ਅਸੀਂ ਸ਼ੁਰੂ ਕਰਾਂਗੇ ਤਾਂ ਬਾਬਾ ਫਰੀਦ ਜੀ ਦੀ ਉਸ ਟੋਕਰੀ ਤੋਂ ਸ਼ੁਰੂ ਹੋਊਗਾ, ਜਦੋਂ ਉਹਨਾਂ ਨੇ ਇਸ ਧਰਤੀ ਦੇ ਉੱਤੇ ਆਪਣੀ ਮਿੱਟੀ ਦੀ ਟੋਕਰੀ ਸਿੱਟੀ, ਇੱਥੇ ਚਾਲੀ ਦਿਨ ਤਪ ਕੀਤਾ। ਪਰ ਫਰੀਦਕੋਟ ਜਦ ਬਾਬਾ ਫਰੀਦ ਜੀ ਨੇ ਮਿੱਟੀ ਦੀ ਟੋਕਰੀ ਸਿੱਟਤੀ, ਉਹ ਮਿੱਟੀ ਦੀ ਟੋਕਰੀ ਨੇ ਇਸ ਫਰੀਦਕੋਟ ਸ਼ਹਿਰ ਨੂੰ ਅਮਰ ਕਰਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। D five channel Punjabi ਤੇ ਤੁਹਾਡਾ ਸਵਾਗਤ ਹੈ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਲਗਾਤਾਰ ਦਿਹਾੜੇ ਮਨਾਏ ਜਾ ਰਹੇ ਨੇ। ਤਾਂ ਇਸ ਤੋਂ ਪਹਿਲਾਂ ਅਸਾਮ ਦੇ ਵਿੱਚੋਂ ਜਿਹੜਾ ਇੱਕ ਨਗਰ ਕੀਰਤਨ ਦੀ ਸ਼ੁਰੂਆਤ ਹੋਈ ਸੀਗੀ, ਤਾਂ ਵੱਖ-ਵੱਖ ਸੂਬਿਆਂ ਦੇ ਵਿੱਚ ਹੁੰਦਾ ਹੋਇਆ ਉਹ ਨਗਰ ਕੀਰਤਨ ਹੈ ਅਨੰਦਪੁਰ ਸਾਹਿਬ ਪਹੁੰਚਣਾ ਹੈ। ਤਾਂ ਹੁਣ ਦੁਬਾਰਾ ਗੱਲ ਕਰੀਏ ਤਾਂ ਪੰਜਾਬ ਸਰਕਾਰ ਵੱਲੋਂ ਜਿਹੜੇ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਲਾਈਟ ਐਂਡ ਸਾਊਂਡ ਦੇ ਪ੍ਰੋਗਰਾਮ ਉਲੀਕੇ ਗਏ ਨੇ, ਉਹ ਕਰਵਾਏ ਜਾ ਰਹੇ ਨੇ। ਤਾਂ ਹੁਣ ਨਗਰ ਕੀਰਤਨ ਜਿਹੜੇ ਅਨੰਦਪੁਰ ਸਾਹਿਬ ਜਾਣੇ ਹੈ, ਉਹਨਾਂ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਵੀਹ ਨਵੰਬਰ ਨੂੰ। ਤਾਂ ਚਾਰ ਨਗਰ ਕੀਰਤਨ ਦੀ ਕਿਹਾ ਜਾ ਰਿਹਾ ਕਿ ਸ਼ੁਰੂਆਤ ਹੋਣ ਜਾ ਰਹੀ ਹੈ। ਤਾਂ ਪੰਜਾਬ ਦਾ ਫਰੀਦਕੋਟ ਜ਼ਿਲ੍ਹਾ ਹੈ, ਬਾਬਾ ਫਰੀਦ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ, ਤਾਂ ਉਸ ਜਗ੍ਹਾ ਤੋਂ ਜਿਹੜਾ ਨਗਰ ਕੀਰਤਨ ਦੀ ਸ਼ੁਰੂਆਤ ਹੋਵੇਗੀ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਉਹ ਇਤਿਹਾਸ ਜਿਹੜਾ ਅੱਜ ਵੀ ਫਰੀਦਕੋਟ ਦੇ ਵਿੱਚ ਮੌਜੂਦ ਹੈ। ਤਾਂ ਬਾਬਾ ਫਰੀਦ ਜੀ ਦੇ ਤਪ ਸਥਾਨ ਆ ਜਿਹੜੇ, ਉਹਨਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਸ ਜਗ੍ਹਾ ਦੇ ਅੰਦਰ ਜਿਹੜੇ ਉਹ ਸਥਾਨ ਹੈ ਜਿੱਥੇ ਬਾਬਾ ਫਰੀਦ ਜੀ ਦੀ ਜਿਹੜੀ ਗਾਰੇ ਵਾਲੀ ਟੋਕਰੀ ਉਤਾਰੀ ਗਈ ਸੀਗੀ, ਤਾਂ ਇਸ ਜਗ੍ਹਾ ਤੋਂ ਜਿਹੜੀ ਨਗਰ ਕੀਰਤਨ ਦੀ ਸ਼ੁਰੂਆਤ ਹੋਣੀ ਹੈ। ਕੱਲ੍ਹ ਨੂੰ ਇਸੇ ਜਗ੍ਹਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਹਿਜ ਪਾਠ ਦੇ ਭੋਗ ਆਰੰਭ ਕੀਤੇ ਜਾਣਗੇ। ਵੀਹ ਤਰੀਕ ਨੂੰ ਇਸੇ ਜਗ੍ਹਾ ਤੇ ਭੋਗ ਪਾਏ ਜਾਣਗੇ ਤੇ ਉਸ ਤੋਂ ਬਾਅਦ ਅੱਠ ਵਜੇ ਦੱਸਿਆ ਜਾ ਰਿਹਾ ਕਿ ਇੱਥੋਂ ਨਗਰ ਕੀਰਤਨ ਦੀ ਸ਼ੁਰੂਆਤ ਹੋਏਗੀ ਤੇ ਵੱਖ-ਵੱਖ ਜ਼ਿਲ੍ਹਿਆਂ ਤੋਂ ਹੁੰਦਾ ਹੋਇਆ ਤੇਈ ਤਰੀਕ ਤੱਕ ਅਨੰਦਪੁਰ ਸਾਹਿਬ ਪਹੁੰਚੇਗਾ। ਤਾਂ ਇੱਧਰ ਦੇਖ ਸਕਦੇ ਹੋ ਤੁਸੀਂ ਤਪ ਸਥਾਨ ਬਾਬਾ ਸ਼ੇਖ ਫਰੀਦ ਜੀ।
ਤਾਂ ਇਹ ਉਹ ਜਗ੍ਹਾ ਹੈ, ਇਤਿਹਾਸਕ ਜਗ੍ਹਾ ਹੈ। ਹੋ ਸਕਦਾ ਕਾਫੀ ਲੋਕਾਂ ਨੂੰ ਅੱਜ ਤੱਕ ਇਸ ਜਗ੍ਹਾ ਦੇ ਦਰਸ਼ਨ ਨਾ ਕਰਨ ਦਾ ਮੌਕਾ ਮਿਲਿਆ ਹੋਵੇ, ਤਾਂ ਉਹ ਦਰਸ਼ਨ ਕਰਵਾ ਰਹੇ ਹਾਂ ਤੁਹਾਨੂੰ। ਦੇਖ ਸਕਦੇ ਹੋ ਤੁਸੀਂ ਉਸ ਵਕਤ ਦੀਆਂ ਜਿਹੜੀਆਂ ਤਸਵੀਰਾਂ ਜਿਹੜੀਆਂ ਇਸ ਜਗ੍ਹਾ ਤੇ ਲਗਾਈਆਂ ਗਈਆਂ ਨੇ। ਚਰਨ ਛੋਹ ਤਪ ਸਥਾਨ ਬਾਬਾ ਸ਼ੇਖ ਫਰੀਦ ਜੀ। ਤਾਂ ਇਹ ਉਹ ਸਥਾਨ ਹੈ ਜਿੱਥੇ ਉਸ ਵਕਤ ਬਾਬਾ ਫਰੀਦ ਜੀ ਦੇ ਸਿਰ ਤੇ ਗਾਰੇ ਵਾਲੀ ਟੋਕਰੀ ਸੀ, ਉਹ ਵਾਪਸ ਲਈ ਜਾਂਦੀ ਹੈ ਜਦੋਂ ਟੋਕਰੀ ਜਿਹੜੀ ਉਹਨਾਂ ਦੇ ਸਿਰ ਤੋਂ ਕਾਫੀ ਉੱਚੀ ਦਿਖਾਈ ਦਿੰਦੀ ਹੈ। ਤਾਂ ਇਹ ਉਹ ਤਪ ਸਥਾਨ ਹੈ। ਤਾਂ ਜਿਹੜੇ ਫਰੀਦਕੋਟ ਦੇ ਵਾਸੀ ਹੈ, ਕਰਮਾਂ ਵਾਲੇ ਹੋਣਗੇ, ਉਹਨਾਂ ਨੂੰ ਇਹ ਇਤਿਹਾਸ ਤੋਂ ਜਿਹੜਾ ਸਾਰੀ ਜਾਣਕਾਰੀ ਮਿਲੇਗੀ, ਇਹ ਇਤਿਹਾਸ ਦੇ ਦਰਸ਼ਨ ਹੋਣਗੇ। ਤੇ ਆਹ ਜਿਹੜੀ ਸੱਜੇ ਪਾਸੇ ਵਾਲੀ ਤੁਹਾਡੇ ਨਾਲ ਤਸਵੀਰ ਇੱਕ ਸਾਂਝੀ ਕਰਦੇ ਹਾਂ ਅਸੀਂ, ਇਹ ਜਗ੍ਹਾ ਇਸ ਕਿਲ੍ਹੇ ਦੀ ਹੈ। ਤਾਂ ਇਸ ਜਗ੍ਹਾ ਦੇ ਵਿੱਚ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੱਲ੍ਹ ਨੂੰ ਪ੍ਰਕਾਸ਼ ਹੋਣਗੇ। ਉਸ ਪ੍ਰਕਾਸ਼ ਹੋਣ ਤੋਂ ਬਾਅਦ ਜਿਵੇਂ ਪਹਿਲਾਂ ਦੱਸਿਆ, ਵੀਹ ਤਰੀਕ ਨੂੰ ਇੱਥੇ ਭੋਗ ਪਾਏ ਜਾਣਗੇ। ਇੱਥੋਂ ਜਿਹੜੀ ਸ਼ੁਰੂਆਤ ਨਗਰ ਕੀਰਤਨ ਦੀ ਹੋਵੇਗੀ। ਇਹ ਪੁਰਾਣਾ ਇਤਿਹਾਸ ਹੈ ਜਿਹੜਾ ਲੋਕਾਂ ਨੂੰ ਵੇਖਣ ਦਾ ਮੌਕਾ ਮਿਲੇਗਾ, ਕਿਉਂਕਿ ਪੁਰਾਣੇ ਜਿਹੜੇ ਲੋਕ ਹੈ, ਹੋ ਸਕਦਾ ਉਹਨਾਂ ਨੇ ਵੀ ਇੱਥੋਂ ਦੇ ਦਰਸ਼ਨ ਨਾ ਕੀਤੇ ਹੋਣ, ਨਵੀਂ ਪੀੜ੍ਹੀ ਨੇ ਤਾਂ ਉਹਨਾਂ ਦੇ ਕਰਮਾਂ ਦੇ ਵਿੱਚ ਹਜੇ ਤੱਕ ਇੱਥੋਂ ਦੇ ਦਰਸ਼ਨ ਕਰਨ ਦਾ ਮੌਕਾ ਨਹੀਂ ਮਿਲਿਆ ਹੋਊਗਾ। ਤਾਂ ਇਹ ਇਤਿਹਾਸ ਜਿਹੜਾ ਪੂਰਾ ਪੁਰਾਣਾ ਇਤਿਹਾਸ ਹੈ, ਤਾਂ ਲੋਕਾਂ ਦੇ ਸਾਹਮਣੇ ਜਿਹੜਾ ਪਹੁੰਚੇਗਾ। ਗੱਲਬਾਤ ਕਰਾਂਗੇ ਆਪਾਂ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਦੇ ਨਾਲ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ। ਇੱਕ ਉਹ ਜਗ੍ਹਾ ਇਤਿਹਾਸਕ ਜਿਹੜੀ ਲੋਕਾਂ ਦੇ ਸਾਹਮਣੇ ਤੁਸੀਂ ਫਿਰ ਤੋਂ ਦਿਖਾਉਣ ਜਾ ਰਹੇ ਹੋ, ਜਿਹੜੀ ਹੋ ਸਕਦਾ ਕਾਫੀ ਸਮੇਂ ਤੋਂ ਲੋਕਾਂ ਨੂੰ ਨਹੀਂ ਪਤਾ ਹੋਣਾ, ਨਵੀਂ ਪੀੜ੍ਹੀ ਨੂੰ ਨਹੀਂ ਪਤਾ ਹੋਣਾ ਵੀ ਕਿੱਥੇ ਇਤਿਹਾਸਕ ਜਗ੍ਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵੀਂ ਦੀ ਗੱਲ ਛੱਡੋ ਜੀ, ਸ਼ਾਇਦ ਪੁਰਾਣਿਆਂ ਨੂੰ ਵੀ ਨਹੀਂ ਇਸ ਗੱਲ ਦਾ ਪਤਾ ਵੀ ਬਾਬਾ ਫਰੀਦ ਜੀ ਦੀ ਜਗ੍ਹਾ ਜਿਹੜੀ ਕਿਲ੍ਹੇ ਦੇ ਅੰਦਰ ਕਿੱਥੇ ਆ, ਕਿਉਂਕਿ ਸਾਡੀ ਸੁਰਤ ਤੋਂ ਪਹਿਲਾਂ ਇਹ ਜਿਹੜਾ ਸਥਾਨ ਆ ਉਹ ਬੰਦ ਹੋ ਗਿਆ ਸੀ। ਤਾਂ ਉਸ ਤੋਂ ਪਹਿਲਾਂ ਵੀ ਜਿਹੜਾ ਕਿਲ੍ਹੇ ਦੇ ਉੱਤੇ ਮਹਾਰਾਜਾ ਸਾਹਿਬ ਦੇ ਪਰਿਵਾਰ ਦਾ ਸੀ ਜਾਂ ਇੱਥੇ ਦਫ਼ਤਰ ਹੁੰਦੇ ਸੀਗੇ, ਪਰ ਉਦੋਂ ਵੀ ਇਹ ਜਿਹੜਾ ਸਥਾਨ ਆ ਉਹ ਬੰਦ ਰਹਿੰਦਾ ਸੀ। ਪਰ ਹੁਣ ਇਹ ਫੈਸਲਾ ਕੀਤਾ ਕਿ ਅਸੀਂ ਆਪਣੇ ਬਾਬਾ ਫਰੀਦ ਜੀ ਨੂੰ ਮੰਨਣ ਵਾਲੇ ਉਹਨਾਂ ਲੋਕਾਂ ਵਾਸਤੇ ਉਹਨਾਂ ਦੇ ਉਸ ਸਥਾਨ ਦਾ ਪ੍ਰਬੰਧ ਕਰੀਏ, ਉਹਨਾਂ ਦੇ ਦੇਖਣ ਵਾਸਤੇ ਪ੍ਰਬੰਧ ਕਰੀਏ। ਔਰ ਗੁਰੂ ਮਹਾਰਾਜ ਨੇ ਇੱਕ ਐਸਾ ਸਬੱਬ ਬਣਾਇਆ ਵੀ ਇੱਕ ਨਗਰ ਕੀਰਤਨ ਜਿਹੜਾ ਫਰੀਦਕੋਟ ਦੇ ਵਿੱਚੋਂ ਤਿੰਨ ਸੌ ਪੰਜਾਹਵੇਂ ਸ਼ਹੀਦੀ ਪੁਰਬ ਨੂੰ ਸਮਰਪਿਤ ਉਹ ਆਉਣ ਵਾਲਾ। ਤਾਂ ਇਸ ਲੈ ਇਸ ਨੂੰ ਲੈ ਕੇ ਅਸੀਂ ਇਹ ਸਾਡੀ ਵਿਰਾਸਤ ਫਰੀਦਕੋਟ ਦੀ, ਫਰੀਦਕੋਟ ਦੇ ਇਤਿਹਾਸ, ਜੇ ਫਰੀਦਕੋਟ ਦਾ ਇਤਿਹਾਸ ਅਸੀਂ ਸ਼ੁਰੂ ਕਰਾਂਗੇ ਤਾਂ ਬਾਬਾ ਫਰੀਦ ਜੀ ਦੀ ਉਸ ਟੋਕਰੀ ਤੋਂ ਸ਼ੁਰੂ ਹੋਊਗਾ ਜਦੋਂ ਉਹਨਾਂ ਨੇ ਇਸ ਧਰਤੀ ਦੇ ਉੱਤੇ ਆਪਣੀ ਮਿੱਟੀ ਦੀ ਟੋਕਰੀ ਸਿੱਟੀ, ਇੱਥੇ ਚਾਲੀ ਦਿਨ ਤਪ ਕੀਤਾ। ਤਾਂ ਉਸ ਨੂੰ ਲੈ ਕੇ ਸਾਡੇ ਮਨ 'ਚ ਇਹ ਸੀ ਕਿ ਅਸੀਂ ਆਪਣੇ ਲੋਕਾਂ ਨੂੰ ਇਹ ਵੀ ਦੱਸੀਏ ਕਿ ਬਾਬਾ ਫਰੀਦ ਜੀ ਨੇ ਇੱਥੇ ਅੱਠ ਸੌ ਦਸ ਸਾਲ ਪਹਿਲਾਂ ਆ ਕੇ ਜੋ ਟੋਕਰੀ ਸਿੱਟੀ ਸੀ, ਉਹ ਟੋਕਰੀ ਅੱਜ ਵੀ ਸਥਾਪਿਤ ਹੈ। ਉਹ ਇਹ ਸ਼ਹਿਰ ਉਜੜਿਆ ਨਹੀਂ। ਇਤਿਹਾਸ ਦੇਖ ਲਓ, ਸਾਰੀ ਦੁਨੀਆ ਉਜੜੀ ਹੈ, ਪਰ ਫਰੀਦਕੋਟ 'ਚ ਜਦ ਬਾਬਾ ਫਰੀਦ ਜੀ ਨੇ ਮਿੱਟੀ ਦੀ ਟੋਕਰੀ ਸਿੱਟਤੀ, ਉਹ ਮਿੱਟੀ ਦੀ ਟੋਕਰੀ ਨੇ ਇਸ ਫਰੀਦਕੋਟ ਸ਼ਹਿਰ ਨੂੰ ਅਮਰ ਕਰਤਾ। ਅੱਜ ਤੱਕ ਇਹ ਸ਼ਹਿਰ ਉਜੜਿਆ ਨਹੀਂ। ਸੋ ਅਸੀਂ ਉਸ ਸਥਾਨ ਲੋਕਾਂ ਨੂੰ ਦਿਖਾਉਣ ਵਾਸਤੇ ਉਪਰਾਲਾ ਕਰ ਰਹੇ ਹਾਂ। ਇੱਕ ਸਧਾਰਨ ਪਾਠ ਵੀ, ਕਿਉਂਕਿ ਇਸ ਮਹਾਰਾਜਾ ਸਾਹਿਬ ਦੇ ਪਰਿਵਾਰ ਤੋਂ ਬਾਅਦ ਇਹਨਾਂ ਹਵੇਲੀਆਂ ਦੇ ਵਿੱਚ ਜਦੋਂ ਕਿਤੇ ਰੌਣਕ ਹੋਇਆ ਕਰਦੀ ਸੀ, ਅੱਜ ਰੌਣਕਾਂ ਉਹ ਖਤਮ ਹੋ ਗਈਆਂ ਕਿਉਂਕਿ ਬੇਆਬਾਦ ਹੈ। ਤਾਂ ਇਹ ਵੀ ਆ ਤੁਸੀਂ ਦੇਖੋ, ਬੇਆਬਾਦ ਹੋਣ ਦੇ ਬਾਵਜੂਦ ਵੀ ਸਿਰਫ ਇਹਨੂੰ ਸਾਫ਼ ਕੀਤਾ ਹੈ, ਇਹ ਤੋਂ ਮਿੱਟੀ ਝਾੜੀ ਹੈ, ਸਾਰੇ ਦਾ ਸਾਰਾ ਹੂ ਬਹੂ ਇਹ ਜਿਹੜਾ ਮਹਾਰਾਜਾ ਸਾਹਿਬ ਦੀ ਵਿਰਾਸਤ ਆ ਜਿਹੜੀ ਉਹ ਦੱਸਦੀ ਆ। ਸੋ ਇਸ ਨੂੰ ਲੈ ਕੇ ਅਸੀਂ ਆਪਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਕਿ ਰਾਜਸਥਾਨ ਦੇ ਵਿੱਚ ਜ਼ਿਆਦਾ ਕਿ ਅਸੀਂ ਕਿਲ੍ਹੇ ਦੇਖਦੇ ਹਾਂ, ਸਾਡੇ ਕੋਲ ਐਡਾ ਵੱਡਾ ਸੁੰਦਰ ਕਿਲ੍ਹਾ ਫਰੀਦਕੋਟ ਦੇ ਅੰਦਰ, ਔਰ ਫਰੀਦਕੋਟ ਦੇ ਲੋਕਾਂ ਨੇ ਇੱਕ ਪਰਸੈਂਟ ਲੋਕਾਂ ਨੇ ਅੰਦਰੋਂ ਨਹੀਂ ਦੇਖਿਆ। ਸੋ ਇਹ ਸਾਡੀ ਕੋਸ਼ਿਸ਼ ਹੈ, ਹਰ ਰੋਜ਼ ਜਿਹੜਾ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਨੂੰ ਸਾਢੇ ਪੰਜ ਤੱਕ ਅਸੀਂ ਕਿਲ੍ਹਾ ਮੁਬਾਰਕ ਦੇ ਗੇਟ ਖੁੱਲ੍ਹੇ ਰੱਖਾਂਗੇ ਸੰਗਤਾਂ ਵਾਸਤੇ, ਬਾਬਾ ਜੀ ਦੇ ਇਸ ਸਥਾਨ 'ਤੇ ਉਹ ਦਰਸ਼ਨ ਕਰਨਗੇ। ਔਰ ਵੀਹ ਤਰੀਕ ਨੂੰ ਇੱਥੋਂ ਹੀ ਨਗਰ ਕੀਰਤਨ, ਜਿਸ ਜਗ੍ਹਾ 'ਤੇ ਸਾਡੇ ਪੂਰਵਜਾਂ ਨੇ ਬਾਬਾ ਜੀ ਦੇ ਸਿਰ 'ਤੇ ਮਿੱਟੀ ਦਾ ਜਿਹੜਾ ਹੈ ਉਹ ਟੋਕਰਾ ਰੱਖਿਆ ਸੀ, ਔਰ ਅਸੀਂ ਉਹ ਉਹਨਾਂ ਦੀ ਜਿਹੜੀ ਹੈਗੀ ਉਹ ਭੁੱਲ ਤਾਂ ਨਹੀਂ ਬਖਸ਼ਾ ਸਕਦੇ, ਪਰ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੀ ਬਾਣੀ ਨੂੰ ਅਸੀਂ ਇੱਥੋਂ ਫੁੱਲਾਂ ਦੀ ਵਰਖਾ ਦੇ ਰੂਪ ਦੇ ਵਿੱਚ ਇੱਕ ਨਗਰ ਕੀਰਤਨ ਦੇ ਵਿੱਚ ਇੱਥੋਂ ਲੈ ਕੇ ਜਾਈਏ। ਸੋ ਇਹ ਸਾਡਾ ਸੁਪਨਾ ਹੈ ਕਿ ਜੇ ਬੇਸ਼ੱਕ ਸਾਡੇ ਬਜ਼ੁਰਗਾਂ ਨੇ ਭੁੱਲ ਕੀਤੀ, ਪਰ ਉਹ ਭੁੱਲ ਦੇ ਇਵਜ਼ 'ਚ ਬਾਬਾ ਜੀ ਨੇ ਸਾਨੂੰ ਐਸਾ ਆਸ਼ੀਰਵਾਦ ਦਿੱਤਾ ਕਿ ਫਰੀਦਕੋਟ ਸ਼ਹਿਰ ਅਮਰ ਹੋ ਗਿਆ। ਅੱਜ ਦੁਨੀਆ 'ਚ ਕਿਤੇ ਵੀ ਚਲੇ ਜਾਓ, ਫਰੀਦਕੋਟ ਦੇ ਤੁਹਾਨੂੰ ਜਿਹੜੇ ਵਿਅਕਤੀ ਮਿਲਣਗੇ ਉਹ ਬਾਬਾ ਫਰੀਦ ਜੀ ਦੀ ਬਾਣੀ ਦੇ ਸਦਕਾ, ਬਾਬਾ ਫਰੀਦ ਦੇ ਇਸ ਨਗਰ ਦੀ ਐਜੂਕੇਸ਼ਨ ਦੇ ਸਦਕਾ ਫਰੀਦਕੋਟ ਆ ਜਿਹੜਾ ਉਹ ਦੁਨੀਆ ਦੇ ਵਿੱਚ ਅੱਜ ਛੋਟਾ ਸ਼ਹਿਰ ਹੋਣ ਦੇ ਬਾਵਜੂਦ ਵੱਡੇ ਸ਼ਹਿਰਾਂ ਨਾਲੋਂ ਕਈ ਪੱਖਾਂ ਦੇ ਵਿੱਚ ਅੱਗੇ।
ਐਮਐਲਏ ਸਾਹਿਬ, ਜਿਵੇਂ ਹੁਣ ਇੱਥੋਂ ਕੁਝ ਹੀ ਦੂਰੀ 'ਤੇ ਗੁਰਦੁਆਰਾ ਸਾਹਿਬ ਟਿੱਲਾ ਬਾਬਾ ਫਰੀਦ ਜੀ ਦੀ ਜਗ੍ਹਾ ਹੈ, ਜਿੱਥੇ ਵਣ ਦਾ ਦਰਖਤ ਹੈ, ਬਾਬਾ ਫਰੀਦ ਜੀ ਨੇ ਆਪਣੇ ਗਾਰੇ ਵਾਲੇ ਹੱਥ ਉੱਥੇ ਪੂੰਝੇ ਸੀਗੇ, ਉਸ ਜਗ੍ਹਾ ਤੋਂ ਵੀ ਇਹ ਸ਼ੁਰੂਆਤ ਹੋ ਸਕਦੀ ਸੀ ਨਗਰ ਕੀਰਤਨ ਦੀ। ਤੁਹਾਡੇ ਵੱਲੋਂ ਕੋਸ਼ਿਸ਼ ਇਹ ਕੀਤੀ ਜਾ ਰਹੀ ਹੈ, ਜਿਵੇਂ ਹੁਣ ਤੁਸੀਂ ਪਹਿਲਾਂ ਸਾਰੀ ਜਾਣਕਾਰੀ ਸਾਹਮਣੇ ਰੱਖੀ ਹੈ, ਵੀ ਇਹ ਜਿਹੜੀ ਵਿਰਾਸਤ ਹੈ, ਜਿਹੜਾ ਇਤਿਹਾਸ ਹੈ, ਉਹ ਲੋਕਾਂ ਸਾਹਮਣੇ ਜਾਵੇ।
ਦੇਖੋ, ਇੱਕ ਕਿਲ੍ਹਾ ਜਿਹੜਾ ਸਾਡਾ ਸਾਡੇ ਫਰੀਦਕੋਟ, ਜੇ ਅਸੀਂ ਅਸੀਂ ਗੌਰਵ ਮਾਣ ਕਰੀਏ ਤਾਂ ਅਸੀਂ ਇਸ ਆਪਦੇ ਰਾਜ 'ਤੇ ਕਰ ਸਕਦੇ ਹਾਂ। ਸਾਡਾ ਰਾਜ ਦੇ ਵਿੱਚ ਸਾਡੇ ਮਹਾਰਾਜਾ ਸਾਹਿਬ ਔਗਣ ਹੋ ਸਕਦੇ ਆ, ਪਰ ਜਿੰਨੇ ਉਹਨਾਂ 'ਚ ਗੁਣ ਸੀ ਉਹ ਦੁਨੀਆ ਸਾਹਮਣੇ ਨਹੀਂ ਆ ਸਕੇ। ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਸਾਡੇ ਕੋਲੇ ਬੀਐਡ ਕਾਲਜ ਸੀ, ਸਾਡੇ ਕੋਲੇ ਈ ਟੀ ਟੀ ਕਾਲਜ ਸੀ, ਸਾਡੇ ਕੋਲੇ ਜਿਹੜਾ ਹੈਗਾ ਉਹ ਜਿਹੜਾ ਆਰਟਸ ਕਾਲਜ ਸੀ, ਔਰ ਨਾਲ ਹੀ ਸਾਡੇ ਕੋਲੇ ਬੀ ਜਿਹੜਾ ਹੈਗਾ Bikram College of Commerce Faridkot ਦੇ ਵਿੱਚ ਸੀ। ਤਾਂ ਇੱਥੇ ਜਿਹੜਾ ਸਾਡੇ ਐਡਾ ਵੱਡਾ ਸਾਡਾ ਐਜੂਕੇਸ਼ਨ ਦਾ ਜਿਹੜਾ ਸਾਡਾ ਮਹਾਰਾਜਾ ਸਾਹਿਬ ਦਾ ਦੀ ਸੋਚ ਸੀ। ਸਾਡੇ ਕੋਲੇ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦਾ ਜਿਹੜਾ ਨਹਿਰੂ ਸਟੇਡੀਅਮ ਅੱਜ ਵੀ ਮੌਜੂਦ ਹੈ, ਉਹਦਾ ਨਾਮ ਵਿਕਟਰੀ ਸਟੇਡੀਅਮ ਸੀ, ਮਹਾਰਾਜਾ ਸਾਹਿਬ ਨੇ ਬਣਾਇਆ ਸੀ। ਬਹੁਤ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹਨਾਂ ਦੇ ਪਲੱਸ ਪੁਆਇੰਟ ਸੀ। ਕਿਲ੍ਹਾ, ਖੂਬਸੂਰਤ ਕਿਲ੍ਹਾ ਬਣਾਇਆ, ਏਸ਼ੀਆ ਦੀਆਂ ਸਭ ਤੋਂ ਸੁੰਦਰ ਕਚਹਿਰੀਆਂ ਬਣਾਈਆਂ, ਘੰਟਾ ਘਰ, ਸਾਡਾ ਦਰਬਾਰਗੰਜ ਜੋ ਦੇਖਣ ਵਾਲਾ ਹੈ ਦੁਨੀਆ ਦੇ ਦੇ ਵੇਖਣ ਵਾਸਤੇ। ਔਰ ਮਹਾਰਾਜਾ ਸਾਹਿਬ ਦਾ ਜਿਹੜਾ ਇੱਕ ਰੈਸਟ ਹਾਊਸ ਆ ਬੀੜ ਸਿੱਖਾਂ ਦੇ ਵਿੱਚ, ਜੋ ਅੱਜ ਵੀ ਜਿਹੜੀ ਇੱਕ ਕਲਾ ਦਾ ਨਮੂਨਾ ਹੈ। ਆਹ ਸਾਡੀਆਂ ਜਿਹੜੀਆਂ ਹਵੇਲੀਆਂ ਤੁਸੀਂ ਦੇਖ ਰਹੇ ਹੋ ਹਜ਼ਾਰਾਂ ਸਾਲ ਪੁਰਾਣੀਆਂ, ਇਹ ਛੋਟੀ ਹਵੇਲੀ ਹੈ, ਵੱਡੀ ਹਵੇਲੀ ਨਾਲ ਹੈ। ਸੋ ਇਸ ਤਰ੍ਹਾਂ ਇੱਥੇ ਬਹੁਤ ਕੁਝ ਦੇਖਣ ਵਾਲਾ ਹੈ। ਸੋ ਉਹ ਅਸੀਂ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਹਾਂ। ਔਰ
ਨਗਰ ਕੀਰਤਨ ਦੀ ਇੱਥੋਂ ਸ਼ੁਰੂਆਤ ਹੋਊਗੀ। ਨਗਰ ਕੀਰਤਨ ਦੀ ਜਿਹੜਾ ਪਲੇਨ ਤਿਆਰ ਕਰਾਇਆ, ਰਸਤਾ ਜਿਹੜਾ ਤੁਸੀਂ ਬਣਾਇਆ ਹੋਣਾ ਬਾਜ਼ਾਰ ਦੇ ਵਿੱਚ ਦੀ ਹੋਊਗਾ ਜਾਂ ਗੁਰਦੁਆਰਾ ਸਾਹਿਬ ਟਿੱਲਾ ਬਾਬਾ ਫਰੀਦ ਦੇ ਵਿੱਚ ਵੀ ਲੋਕ ਨਤਮਸਤਕ ਹੋ ਕੇ ਲੰਘਣਗੇ, ਉੱਥੋਂ ਦੀ ਤੁਸੀਂ ਜਗ੍ਹਾ ਜਿਹੜੀ ਲਿਖੀ ਹੈ?
ਉਸ ਦਿਨ ਵੀਰਵਾਰ ਆ ਜੀ, ਸੰਗਤ ਉੱਧਰੋਂ ਵੀ ਮੱਥਾ ਟੇਕ ਕੇ ਇੱਥੇ ਆਊਗੀ। ਇੱਥੋਂ ਹੀ ਕਿਲ੍ਹੇ 'ਚੋਂ ਜਦੋਂ ਬਾਹਰ ਨਿਕਲੂ, ਉਹਦਾ ਗਾਰਡ ਆਫ ਆਨਰ ਆ ਜਿਹੜਾ, ਜਿਹੜੀ ਪੁਲਿਸ ਵੱਲੋਂ ਸਲਾਮੀ ਦਿੱਤੀ ਜਾਣੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ, ਬਿਲਕੁਲ ਕਿਲ੍ਹਾ ਮੁਬਾਰਕ ਦੇ ਸਾਹਮਣੇ ਦਿੱਤੀ ਜਾਣੀ। ਉੱਥੋਂ ਵੀ ਬਾਬਾ ਫਰੀਦ ਜੀ ਦੇ ਜਿਹੜੇ ਹੈਗੇ ਆ ਦਰਸ਼ਨ ਦਿਦਾਰੇ ਆ, ਉਹ ਹੁੰਦੇ ਆ। ਮੈਂ ਅਕਸਰ ਇਸ ਕਿਲ੍ਹੇ ਦੇ ਗੇਟ ਮੂਹਰੇ ਖੜ੍ਹ ਕੇ ਲੋਕਾਂ ਨੂੰ ਕਹਿੰਦਾ ਹੁੰਦਾ ਕਿ ਇੱਕ ਸਾਹਮਣੇ ਐਡਾ ਵੱਡਾ ਕਿਲ੍ਹਾ ਹੈ ਅਤੇ ਇੱਕ ਸਾਈਡ 'ਤੇ ਸਾਡੇ ਉਸ ਫਕੀਰ ਦੀ ਜਗ੍ਹਾ, ਅਤੇ ਦੇਖ ਲਓ ਤੁਸੀਂ ਆਪੇ ਫਰਕ ਦੇਖ ਲਓ। ਪਰ ਅਸੀਂ ਚਾਹੁੰਦੇ ਹਾਂ, ਕਰਮਾਂ ਵਾਲੇ ਹਾਂ ਕਿ ਅਸੀਂ ਉਸ ਫਕੀਰ ਦੇ ਅਨੁਯਾਈ ਹਾਂ।
ਕਰਮ ਵਾਲੇ ਹੈ।
ਪਰ ਹੁਣ ਅਸੀਂ ਚਾਹੁੰਦੇ ਹਾਂ ਕਿ ਅਸੀਂ ਇਸ ਕਿਲ੍ਹੇ ਨੂੰ ਵੀ, ਜਦੋਂ ਅਸੀਂ ਇਹਦੇ ਸਾਡੇ ਵੱਡ ਵਡੇਰਿਆਂ ਨੇ ਟੈਕਸ ਦੇ ਦੇ ਕੇ ਇਹ ਜਿਹੜੀਆਂ ਐਡੀਆਂ ਵੱਡੀਆਂ ਪ੍ਰਾਪਰਟੀਆਂ 'ਚ ਯੋਗਦਾਨ ਪਾਇਆ, ਤਾਂ ਇਹ ਸਾਡੇ ਬੱਚੇ ਦੇਖਣ ਔਰ ਲੋਕਾਂ ਨੂੰ ਦੱਸਣ ਕਿ ਸਾਡੇ ਕੋਲੇ ਵੀ ਸਭ ਕੁਛ ਹੈ, ਸਾਡੇ ਕੋਲੇ ਵੀ ਕਿਲ੍ਹੇ ਹੈ, ਸਾਡੇ ਕੋਲੇ ਵੀ ਉਸ ਟਾਈਮ ਦੀਆਂ ਤੁਸੀਂ ਜਾ ਕੇ ਦੇਖੋਗੇ ਉਹ ਗੱਡੀਆਂ ਖੜ੍ਹੀਆਂ, ਜਦੋਂ ਲੋਕਾਂ ਦੇ ਕੋਲੇ ਸਾਈਕਲ ਦਾ ਸੁਪਨਾ ਸੀ, ਤਾਂ ਉਸ ਤਰ੍ਹਾਂ ਦੇ ਸਾਡੇ ਕੋਲੇ ਜਿਹੜੇ ਹੋਰ ਵੀ ਬਹੁਤ ਕੁਝ ਜਿਹੜਾ ਪਾਵਰ ਵਿੰਡੋ ਸਾਡੇ ਕੋਲੇ ਗੱਡੀਆਂ, ਪਾਵਰ ਸਟੀਅਰਿੰਗ ਗੱਡੀਆਂ ਉਸ ਟਾਈਮ ਦੇ ਵਿੱਚ ਸੀ। ਸੋ ਉਹ ਜਿਹੜਾ ਅਸੀਂ ਗੌਰਵਮਈ ਇਤਿਹਾਸ ਹੈ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਹਾਂ।
ਜਿਵੇਂ ਹੁਣ ਐਮ ਐਲ ਏ ਸਾਹਿਬ ਤੁਸੀਂ ਗੱਲ ਕੀਤੀ ਹੈ ਕਿ ਇਹ ਜਿਹੜਾ ਫਰੀਦਕੋਟ ਹੈ ਬਾਬਾ ਫਰੀਦ ਜੀ ਦੀ ਪਵਿੱਤਰ ਧਰਤੀ ਹੈ, ਇਤਿਹਾਸਕ ਸ਼ਹਿਰ ਹੈ, ਪੂਰੀ ਦੁਨੀਆ ਦੇ ਵਿੱਚ ਬਾਬਾ ਫਰੀਦ ਜੀ ਕਰਕੇ ਜਾਣਿਆ ਜਾਂਦਾ ਹੈ। ਤੇ ਆਪਾਂ ਇਹ ਵੀ ਕਹਿ ਸਕਦੇ ਹਾਂ ਜਿਵੇਂ ਹੁਣ ਬਥੇਰੇ ਪੰਜਾਬ ਦੇ ਵਿੱਚ ਜ਼ਿਲ੍ਹੇ ਹੈਗੇ, ਹੋਰ ਜ਼ਿਲ੍ਹਿਆਂ ਦੇ ਵਿੱਚੋਂ ਵੀ ਨਗਰ ਕੀਰਤਨ ਦੀ ਸ਼ੁਰੂਆਤ ਹੋ ਸਕਦੀ ਸੀ, ਫਰੀਦਕੋਟ ਨੂੰ ਵੀ ਚੁਣਿਆ ਗਿਆ ਪੰਜਾਬ ਸਰਕਾਰ ਵੱਲੋਂ ਵੀ।
ਦੇਖੋ, ਪੰਜਾਬ ਸਰਕਾਰ ਦਾ ਬੜਾ ਵਡੱਪਣ ਹੈ ਔਰ ਮੈਂ ਸਮਝਦਾ ਕਿ ਪੰਜਾਬ ਸਰਕਾਰ ਦੇ ਨਾਲ ਨਾਲ ਸਾਡੇ ਦੇ ਉੱਤੇ ਬਾਬਾ ਫਰੀਦ ਜੀ ਦੀ ਕਿਰਪਾ ਹੈ। ਔਰ ਉਹ ਕਿਰਪਾ ਇਹ ਹੈ ਕਿ ਉਹਨੇ ਸਾਨੂੰ ਇਸ ਕੰਮ ਲਈ ਚੁਣਿਆ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਸਿਫਾਰਿਸ਼ ਕੀਤੀ ਉਹਨਾਂ ਨੇ ਕਿ ਤੁਹਾਡਾ ਨਗਰ ਕੀਰਤਨ ਸਾਡੇ ਫਰੀਦਕੋਟ ਦੇ ਜਿਹੜੇ ਸਾਡੇ ਬਾਬਾ ਫਰੀਦ ਜੀ ਨੂੰ ਮੰਨਣ ਵਾਲੇ ਆ, ਉਸ ਜਗ੍ਹਾ ਤੋਂ ਚੱਲਣਾ ਚਾਹੀਦਾ।
ਹੋਰ ਕਿਹੜੇ ਕਿਹੜੇ ਜ਼ਿਲ੍ਹਿਆਂ ਚੋਂ ਹੈ?
ਆਪਣਾ ਆਨੰਦ ਸੌਰੀ ਆਪਣਾ ਤਲਵੰਡੀ ਸਾਬੋ, ਇੱਕ ਸ਼੍ਰੀਨਗਰ ਔਰ ਇੱਕ ਇੱਧਰ ਜਿਹੜਾ ਹੈਗਾ ਗੁਰਦਾਸਪੁਰ ਦੇ ਵਿੱਚੋਂ ਚੱਲਣਾ ਜਿਹੜਾ।
ਬਹੁਤ ਵੱਡੀ ਗੱਲ ਹੈ ਫਿਰ ਤਾਂ, ਫਰੀਦਕੋਟ ਦਾ ਨਾਮ ਆ ਗਿਆ।
ਹਾਂਜੀ, ਇਹ ਬਹੁਤ ਵੱਡੀ ਗੱਲ ਹੈ ਜੀ। ਮਤਲਬ ਅਸੀਂ ਇਹ ਮੈਂ ਹਮੇਸ਼ਾ ਇਹ ਕਹਿਣਾ ਹੁੰਦਾ ਕਿ ਬਾਬਾ ਫਰੀਦ ਜੀ ਦੀ ਸਾਡੇ 'ਤੇ ਬਰਕਤ ਹੈ, ਬਾਬਾ ਫਰੀਦ ਜੀ ਦੀ ਉਸ ਬਾਣੀ ਦੀ ਬਰਕਤ ਹੈ, ਬਾਬਾ ਫਰੀਦ ਜੀ ਦੀ ਉਸ ਮਿੱਟੀ ਦੀ ਸਿੱਟੀ ਹੋਈ ਟੋਕਰੀ ਦੀ ਬਰਕਤ ਹੈ ਕਿ ਅੱਜ ਫਰੀਦਕੋਟ ਦਾ ਜਿਹੜਾ ਨਾਂ ਹੈ ਉਹ ਦੁਨੀਆ ਦੇ ਵਿੱਚ ਹਰ ਪੱਖ ਦੇ ਵਿੱਚ ਅੱਗੇ ਆ ਰਿਹਾ।
ਖੁਸ਼ ਹੋ ਜੀ ਤੁਸੀਂ, ਕਿਉਂਕਿ ਬਹੁਤ ਤੁਹਾਡੇ ਮਨ ਦੇ ਵਿੱਚ ਵੀ ਹੋਣੀ ਹੈ, ਤਮੰਨਾ ਹੋਣੀ ਤੁਹਾਡੀ ਵੀ ਇੱਥੋਂ ਸ਼ੁਰੂਆਤ ਹੋਵੇ, ਇਹ ਇਤਿਹਾਸਕ ਸਥਾਨ ਆ ਜਿਹੜਾ ਲੋਕਾਂ ਤੱਕ ਜਾਵੇ।
ਇਹ ਤਾਂ ਜੀ ਸਾਡੀ ਕੀ, ਐਮ ਐਲ ਏ ਸਾਹਿਬ ਨੇ ਦੱਸਿਆ, ਸਾਰਿਆਂ ਦੀ ਹੀ ਦਿਲੀ ਤਮੰਨਾ ਹੈ ਕਿ ਜਿਹੜਾ ਇੱਕ ਇਹ ਸਥਾਨ ਹੈ, ਲੁਕਿਆ ਹੋਇਆ ਸਥਾਨ ਸੀਗਾ, ਲੋਕਾਂ ਦੇ ਮਨਾਂ ਵਿੱਚ ਰਹਿੰਦਾ ਸੀਗਾ, ਤੇ ਉਹ ਦਰਸ਼ਨ ਹੋਣਗੇ ਇੱਕ ਬਹਾਨੇ ਦੇ ਨਾਲ, ਸ਼ਹੀਦੀ ਸਮਾਗਮ ਦੇ ਜ਼ਰੀਏ ਹੀ ਇੱਕ ਚੀਜ਼ ਹੋਣੀ ਇਸ ਗੱਲ ਦੀ। ਤੇ ਇਸ ਪ੍ਰਤੀ ਲੋਕਾਂ ਦੀ ਬੜੀ ਉਤਸੁਕਤਾ, ਬੜਾ ਚਾਅ, ਬੜੇ ਅਸੀਸਾਂ ਦੇ ਰਹੇ ਇਸ ਗੱਲ ਦੀਆਂ ਵੀ ਇੱਕ ਤੁਸੀਂ ਬਹੁਤ ਵਧੀਆ ਨੇਕ ਉਪਰਾਲਾ ਕੀਤਾ। ਅਸੀਂ ਆਪਣੀ ਇੱਥੋਂ ਦੀ ਜਿਹੜੀ ਪ੍ਰਬੰਧਕ ਕਮੇਟੀ ਹੈ, ਕਿਲ੍ਹੇ ਨਾਲ ਸੰਬੰਧਿਤ ਆ, ਡੀ I ਜੀ ਸਰਾ ਜਗੀਰ ਸਿੰਘ ਸਰਾਂ ਸਾਹਿਬ, ਉਹਨਾਂ ਦੀ ਕਮੇਟੀ ਹੈ ਤੇ ਪ੍ਰਸ਼ਾਸਨ ਦਾ, ਮਾਣਯੋਗ ਐਮ ਐਲ ਏ ਸਾਹਿਬ ਦਾ ਇਹ ਤਹਿ ਦਿਲ ਤੋਂ ਧੰਨਵਾਦੀ ਹੈ ਜਿਹਨਾਂ ਨੇ ਇਹ ਉਪਰਾਲਾ ਕੀਤਾ।
ਬਹੁਤ ਬਹੁਤ ਧੰਨਵਾਦ। ਤਾਂ ਸੁਣਿਆ ਤੁਸੀਂ ਕਿ ਬਹੁਤ ਵੱਡੇ ਜਿਹੜਾ ਇਹ ਫਰੀਦਕੋਟ ਸ਼ਹਿਰ ਹੈ, ਇੱਥੋਂ ਦੇ ਵਾਸੀ ਹੈ, ਕਰਮ ਵਾਲੇ ਹੈ, ਕਿਉਂਕਿ ਜਿਵੇਂ ਹੁਣ ਐਮ ਐਲ ਏ ਸਾਹਿਬ ਨੇ ਦੱਸਿਆ ਫਰੀਦਕੋਟ ਜ਼ਿਲ੍ਹੇ ਦਾ ਨਾਮ ਜਿਹੜਾ ਆਇਆ, ਇੱਥੋਂ ਸੇ ਨਗਰ ਕੀਰਤਨ ਦੀ ਸ਼ੁਰੂਆਤ ਹੋਣੀ ਹੈ ਜਿਹੜੀ ਵੀਹ ਤਰੀਕ ਨੂੰ, ਤਾਂ ਉਸ ਸਥਾਨ ਤੋਂ ਜਿਹੜੀ ਸ਼ੁਰੂਆਤ ਹੋਣੀ ਹੈ ਜਿੱਥੇ ਬਾਬਾ ਫਰੀਦ ਜੀ ਇੱਥੇ ਪਹੁੰਚੇ ਸੀ, ਜਿੱਥੇ ਗਾਰੇ ਵਾਲੀ ਟੋਕਰੀ ਜਿਹੜੀ ਉਹਨਾਂ ਤੋਂ ਵਾਪਸ ਲਈ ਗਈ ਸੀ, ਉਸ ਜਗ੍ਹਾ ਤੋਂ ਜਿਹੜੇ ਕੱਲ੍ਹ ਨੂੰ ਸਹਿਜ ਪਾਠ ਇੱਥੇ ਪ੍ਰਕਾਸ਼ ਹੋਣੇ ਹੈ, ਵੀਹ ਤਰੀਕ ਵੀਹ ਤਰੀਕ ਨੂੰ ਭੋਗ ਪਾਏ ਜਾਣਗੇ ਤੇ ਉਸ ਤੋਂ ਬਾਅਦ ਜਿਹੜੀ ਨਗਰ ਕੀਰਤਨ ਦੀ ਸ਼ੁਰੂਆਤ ਹੋਵੇਗੀ। Gurjeet Singh Ramana, D five channel Punjabi, Faridkot.